ਖਬਰਦਾਨਿਆ ਪਟਿਆਲਾ ਤੋਂ ਜਿੱਥੇ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਜਿਲ੍ਹਾ ਪਟਿਆਲਾ ਜੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਇਸ ਦੌਰਾਨ ਉਨ੍ਹਾਂ ਨੇ ਦੱਸਿਆ ਕਿ ਪਟਿਆਲਾ ਪੁਲਿਸ ਦੇ ਵੱਲੋਂ ਸਮਾਜ ਵਿਰੋਧੀ ਅਨਸਰਾਂ ਅਤੇ ਗੈਂਗਸਟਰਾਂ ਦੇ ਖਿਲਾਫ ਚਲਾਈ ਮਹਿੰਮ ਦੇ ਤਹਿਤ ਕਾਰਵਾਈ ਕਰਦੇ ਹੋਏ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ ਐਸਪੀ ਸਿਟੀ ਪਟਿਆਲਾ ਅਤੇ ਸ਼੍ਰੀ ਸੁਖ ਅਮਰਿਤ ਸਿੰਘ ਰੰਦਾਵਾ ਪੀਪੀਐਸ ਉਪ ਕਪਤਾਨ ਪੁਲਿਸ ਸਿਟੀ ਇੱਕ ਪਟਿਆਲਾ ਦੀ ਰਹਿਨਵਾਈ ਦੇ ਹੇਠ ਕਾਰਵਾਈ ਕਰਦੇ ਹੋਏ ਇੰਸਪੈਕਟਰ ਸ਼ਮਿੰਦਰ ਸਿੰਘ ਇੰਚਾਰਜ ਸੀਆਈਏ ਪਟਿਆਲਾ ਅਤੇ ਇੰਸਪੈਕਟਰ ਹਰੀਂਦਰ ਸਿੰਘ ਢਿੱਲੋ ਮੁਕਤ ਅਫਸਰ ਥਾਣਾ ਸਿਵਲਾਈਨ ਪਟਿਆਲਾ ਦੀ ਨਿਗਰਾਨੀ ਦੇ ਹੇਠ ਰਣਜੀਤ ਸਿੰਘ ਇੰਚਾਰਜ ਪੁਲਿਸ ਚੌਕ ਕੇ ਮਾਡਲ ਟਾਊਨ ਪਟਿਆਲਾ ਨੇ ਦੋ ਦੋਸ਼ੀਆਂ ਨੂੰ ਦੋ ਦੇਸੀ ਪਿਸਤੌਲ 32 ਬੋਲ ਸਮੇਤ 10 ਜਿੰਦਾ ਰੋਂਦ ਇੱਕ ਪਿਸਤੌਲ ਕੱਟਾ ਦੇਸੀ 315 ਬੋਲ ਸਮੇਤ ਕਾਬੂ ਕੀਤਾ ਹੈ ਇਹਨਾਂ ਦੋਸ਼ੀਆਂ ਦੇ ਨਾਮ ਸੰਦੀਪ ਸਿੰਘ ਉਰਫ ਸਿੱਧਾ ਵਾਸੀ ਪਿੰਡ ਸਿਉਣਾ थाना ਤ੍ਰਿਪੜੀ ਜ਼ਿਲ੍ਹਾ ਪਟਿਆਲਾ ਆਪਣੇ ਸਾਥੀ ਬਿਅੰਨ ਸਿੰਘ ਉਰਫ ਨੂਰੀ ਵਾਸੀ ਪਿੰਡ ਰਣਸੀ ਖੁਰਦ थाना ਨਿਹਾਲ ਸਿੰਘ ਵਾਲਾ ਜ਼ਿਲ੍ਹਾ ਮੋਗਾ ਹਨ ਸੰਦੀਪ ਸਿੰਘ ਉਰਫ ਸੀਮਪਾ ਮੋਗਾ ਵਿਖੇ ਕਬੱਡੀ ਖਿਡਾਰੀ ਹਰਵਿੰਦਰ ਸਿੰਘ ਉਰਫ ਪਿੰਦਰ ਵਾਸੀ ਪਿੰਡ ਧੂਰਕੋੜ ਰਣਸੀ थाना ਨਿਹਾਲ ਸਿੰਘ ਵਾਲਾ ਜ਼ਿਲ੍ਹਾ ਮੋਗਾ ਤੇ ਹੋਏ ਜਾਨਲੇਵਾ ਹਮਲੇ ਵਿੱਚ ਮੇਨ ਸ਼ੂਟਰ ਸੀ ਇਸ ਦੇ ਗ੍ਰਿਫਤਾਰ ਹੋਣ ਦੇ ਨਾਲ ਇਹ ਸੰਸਨੀ ਕੇਜ ਵਾਰਦਾਤ ਦਾ ਵੀ ਖੁਲਾਸਾ ਹੋਇਆ ਹੈ ਇਸ ਤੋਂ ਇਲਾਵਾ ਕੀ ਕੁਝ ਗਿਆ ਪੁਲਿਸ ਦੇ ਅਧਿਕਾਰੀਆਂ ਨੇ ਤੁਸੀਂ ਆਪ ਹੀ ਦੇਖੋ ਤੇ ਸੁਣੋ ਮਨਜੋਬ ਬੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦिशा ਨਿਰਦੇਸ਼ੇ ਪਟਿਆਲਾ ਪੁਲਿਸ ਗੈਂਗਸਟਰਾਂ ਦੇ ਅਤੇ ਨਸ਼ਾ ਤਸਕਰਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਪਿਛਲੇ ਸਾਲ ਵੀ ਇਹ ਸੀਮਾਹਿ ਮਹਿੰਮ ਚਲਾਈ ਸੀ ਐਂਡ ਉਸੇ ਮਹਿੰਮ ਨੂੰ ਨਵੇਂ ਸਾਲ ਚ ਕੈਰੀ ਫਾਰਵਰਡ ਕਰਦੇ ਹੋਏ ਪਟਿਆਲਾ ਪੁਲਿਸ ਨੇ ਗੈਂਗਸਟਰ ਨੈਟਵਰਕ ਨੂੰ ਚਟਕਾ ਗੰਦੇ ਹੋਏ ਅਸੀਂ ਦੋ ਗੈਂਗਸਟਰ ਅਰੈਸਟ ਕੀਤੇ ਦੋਨਾ ਗੈਂਗਸਟਰਾਂ ਤੋਂ ਦੋ ਪਿਸਟਲ ਤੇ ਇੱਕ ਦੇਸੀ ਕੱਟਾ ਬੜੇ ਵਧੀਆ ਕੁਆਲਿਟੀ ਦੇ ਪਿਸਟਲ ਨੇ ਤਿੰਨ ਵੈਪਨਸ ਜਿਹੜੇ ਆ ਬਰਾਮਦ ਹੋਏ ਦੋਨੇ ਗੈਂਗਸਟਰਾਂ ਦੀ ਅਰੈਸਟ ਬਾਬਤ ਮੁਕੱਦਮਾ ਨੰਬਰ 217 ਸਿਵਲ 9 ਥਾਣੇ ਦੇ ਜ਼ਿੰਮੇਵਾਰ ਚੋਅ ਯਾਤ ਐਸਪੀ ਸਿਟੀ ਸਰਫਰਾਜ਼ ਆलम ਐਸਪੀ ਡੀ ਹਰਵੀਰ ઠવાਲਵ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਸ਼ਮਿੰਦਰ ਸਿੰਘ ਅਤੇ ਐਸਐਚਓ ਸਿਵਲ ਲਾਈਨ ਇੰਸਪੈਕਟਰ ਹਰਜਿੰਦਰ ਸਿੰਘ ਦੀ ਟੀਮਾਂ ਨੇ ਬੜੀ ਡੂੰਘਾਈ ਨਾਲ ਪੁੱਛਗਿੱਛ ਕਰਦੇ ਹੋਏ ਤੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਦੋਨੇ ਗੈਂਗਸਟਰ ਜਗਾ ਤੂ ਰਕੋਟ ਜਿਹੜਾ ਕਿ ਕੈਟਾਗਰੀ ਏ ਗੈਂਗਸਟਰ ਹੈਗਾ ਆ ਜੱਗਾ ਜਗਦੀਪ ਸਿੰਘ ਧੂਰਕੋਟ ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਇੱਕ ਉਪਿਆਰ ਗੈਂਗਸਟਰ ਆ ਇਹਦੇ ਤੇ ਕਤਲ ਦੇ ਇਰਾਦਾ ਕਤਲ ਦੇ 10 ਤੋਂ ਜ਼ਿਆਦਾ ਮੁਕਦਮੇ ਦਰਜ ਨੇ ਐਂਡ ਇਹ ਪ੍ਰਾਇਮਰੀ ਇਨਫੋਰਮੇਸ਼ਨ ਮੁਤਾਬਕ ਆਊਟ ਆਫ ਕੰਟਰੀ ਹੈਗਾ ਜੱਗਾ ਧੂਰਕੋਟ ਇਸ ਕੈਟੇਗਰੀ A ਗੈਂਗਸਟਰ ਜਗਤੂਰ ਕੋਟ ਜਿਹੜਾ ਲੋਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਆ ਉਹਦੇ ਕਹੇ ਤੇ ਇਹ ਦੋਨੇ ਗੈਂਗਸਟਰਾਂ ਨੇ 23 ਅਕਤੂਬਰ 2023 ਨੂੰ ਮੋਗੇ 'ਚ ਇੱਕ ਬੜੀ ਸਨਸਨੀਖੇਜ਼ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਨਿਹਾਲ ਸਿੰਘ ਵਾਲਾ ਏਰੀਏ 'ਚ ਇੱਕ ਕਬੱਡੀ ਪਲੇਅਰ ਕਾਫੀ ਨੈਸ਼ਨਲ ਲੈਵਲ ਦਾ ਕਬੱਡੀ ਪਲੇਸਿੰਗ ਬਿੰਦਰੂ ਉਹਦੇ ਘਰੇ ਇਨਾ ਨੇ ਜਾ ਕੇ ਫਾਇਰਿੰਗ ਕੀਤੀ ਸੀ ਤੇ ਉਹਦੇ ਤੇ ਗੋਲੀਆਂ ਚਲਾਈਆਂ ਸੀ ਮਾਰ ਦੇਣ ਦੀ ਨੀਅਤ ਨਾਲ ਉਹਦੇ ਚੋਂ ਗੋਲੀਆਂ ਉਹਨੂੰ ਲੱਤਾਂ 'ਚ ਵੱਜੀਆਂ ਵੀ ਸੀਗੀਆਂ ਇਹ ਆਪਾਂ ਦੇਖ ਸਕਦੇ ਹਾਂ ਕਾਫੀ ਸਨਸਨੀਖੇਜ਼ ਵਾਰਦਾਤ ਸੀ ਜਿਹਨੂੰ ਮੀਡੀਆ ਨੇ ਕਵਰ ਕੀਤਾ ਸੀ ਤੇ ਇਹਦੇ ਚ ਆ ਜਿਹੜੇ ਦੋ ਗੈਂਗਸਟਰ ਅਸੀਂ ਅਰੈਸਟ ਕੀਤੇ ਇਹ ਦੋਨੇ ਉਹਦੇ ਚ ਲੋੜੀਂਦੇ ਸੀਗੇ ਇਹਨਾਂ ਚੋਂ ਇੱਕ ਗੈਂਗਸਟਰ ਜਿਹੜਾ ਸੱਪਾ ਸੰਦੀਪ ਸਿੰਘ ਹੈਗਾ ਉਹ ਪਟਿਆਲਾ ਏਰੀਏ ਦਾ ਰਹਿਣ ਵਾਲਾ ਦੂਜਾ ਨੂਰੀ ਨਾਮ ਦਾ ਗੈਂਗਸਟਰ ਜਿਹੜਾ ਉਹ ਮੋਗੇ ਏਰੀਏ ਦਾ ਰਹਿਣ ਵਾਲਾ ਤੇ ਜੱਗਾ ਤੂ ਰਕੋਟ ਦੇ ਇਸ਼ਾਰਿਆਂ ਤੇ ਇਹਨਾਂ ਨੇ ਉਹਦੀ ਨਿਜੀ ਰੰਜਿਸ਼ ਸੀਗੀ ਉਹਦੇ ਨਾਲ ਕਬੱਡੀ ਖਿਡਾਰੀ ਨਾਲ ਤੇ ਉਹਦੇ ਘਰੇ ਵੜ ਕੇ ਗੋਲੀਆਂ ਵਰਸਾ ਕੇ ਇੱਕ ਬੜੀ ਸੰਸਨੀਖੇਜ਼ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਪਟਿਆਲਾ ਪੁਲਿਸ ਮਾਨਜੋਗ ਡੀਜੀਪੀ ਪੰਜਾਬ ਦੇ ਗੈਂਗਸਟਰ ਮੁਕਤ ਪੰਜਾਬ ਦਾ ਜਿਹੜਾ ਟੀਚਾ ਆ ਉਹਦੇ ਬਾਬਤ ਬੜੀ ਸਰਗਰਮੀ ਨਾਲ ਗੈਂਗਸਟਰਾਂ ਦੇ ਵਿਰੁੱਧ ਮੋਹਮ ਚਲਾਰੀ ਆ ਤੇ ਅੱਗੇ ਵੀ ਅਸੀਂ ਬੜੀ ਡੂੰਘਾਈ ਨਾਲ ਪੁਸ਼ਕਿਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਸ ਪੂਰੇ ਨੈਟਵਰਕ ਨੂੰ ਡਿਟੈਕਟ ਕਰਾਂਗੇ ਤੇ ਇਸ ਪੂਰੀ ਮਤਲਬ ਜਿਹੜਾ ਮੋਡਿਊਲ ਆ ਇਹਨੂੰ ਤੈਅ ਤੱਕ ਲੈ ਕੇ ਜਾਵਾਂਗੇ ਪਰ ਇਹ ਪਟਿਆਲੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਹੈ ਸੀ ਜਾਂ ਕਿਵੇਂ ਪੁਲਿਸ ਦੇ ਮਤਲਬ ਦੇਖੋ ਇਹ ਬੜੇ ਟ੍ਰਿਗਰ ਹੈ ਵੀ ਗੈਂਗਸਟਰ ਜਿਹੜੇ ਆਪਾਂ ਕਹਿ ਸਕਦੇ ਆਪਾਂ ਵੈਪਨਸ ਵੀ ਦੇਖੀ ਐ ਇੰਨੀ ਵਧੀਆ ਕੁਆਲਿਟੀ ਦੇ ਨਾਲ ਤਾਂ ਵੈਪਨ ਬਰਾਮਦ ਹੋਏ ਇਹ ਇਹਨਾਂ ਨੇ ਜ਼ਰੂਰ ਪਟਿਆਲੇ ਕਿਸੇ ਨਾ ਕਿਸੇ ਵੱਡੀ ਮਰਡਰ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇਹਨਾਂ ਦੀ ਅਰੈਸਟ ਦੇ ਨਾਲ ਹਮੇਸ਼ਾ ਦੀ ਤਰ੍ਹਾਂ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਉਸ ਵਾਰਦਾਤ ਨੂੰ ਵੀ ਅੰਜਾਮ ਦੇਣ ਤੋਂ ਟਾਲ ਲਿਆ ਇਹ ਵੈਪਨ ਦਹਰਦਾਸੂ ਜੀ ਆ ਵੈਪਨ ਦੇਖੋ ਜੀ ਜਿਹੜਾ ਜਗਾ ਧੂਰਕੋਟ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਕੈਟੇਗਰੀ ਇਹ ਗੈਂਗਸਟਰ ਆ ਇਹ ਵੈਪਨ ਤੇ ਜੇ ਇਹਨਾਂ ਨੂੰ ਸਮੇਂ ਸਿਰ ਸਾਡੀ ਟੀਮਾਂ ਨਾ ਰਾਉਂਡ ਅਪ ਕਰਦੀਆਂ ਆਪਣੀ ਇੰਟੈਲੀਜੈਂਸ ਨੂੰ ਡਵੈਲਪ ਕਰਕੇ ਤੇ ਜਰੂਰ ਪਟਿਆਲੇ 'ਚ ਇਹਨਾਂ ਨੇ ਕਿਸੇ ਨਾ ਕਿਸੇ ਸਨਸਨੀਖੇਜ਼ ਵਾਰਦਾਤ ਨੂੰ ਅੰਜਾਮ ਦੇ ਦੇਣਾ ਸੀ ਟਾਰਗੇਟ ਕਿਲਿੰਗ ਤਾਂ ਇਸੇ ਜ਼ਰੂਰ ਕਿ ਉਹ ਅਸੀਂ ਸਾਰਾ ਇਨਵੈਸਟਿਗੇਟ ਕਰ ਰਹੇ ਹਾਂ ਜੀ ਉਹ ਇਨਵੈਸਟਿਗੇਸ਼ਨ ਦਾ ਵਿਸ਼ਾ ਉਹਦੇ ਬਾਰੇ ਬਾਅਦ 'ਚ ਦੱਸਾਂਗੇ ਜੀ ਜਿਹੜਾ ਲਾਰੈਂਸ ਬਿਸ਼ਨੋਈ ਗਾਂਨ ਨਾਲ ਸੰਬੰਧਿਤ ਜਿਹਦੇ ਇਸ਼ਾਰੇਾਂ ਤੇ ਮੁੱਗੇ 'ਚ ਉਹ ਕੰਮ ਹੋਇਆ ਆ ਜਿਹੜੀ ਉਸ ਵਾਰਦਾਤ ਦੀ ਸੀਸੀਟੀਵੀ ਫੁਟੇਜ ਬੜੀ ਮੀਡੀਆ ਤੇ ਵਾਇਰਲ ਹੋਈ ਸੀ ਤੇ ਇਹਨਾਂ ਦੇ ਅਰਸ ਦੇ ਨਾਲ ਉਹ ਵਾਰਦਾਤ ਵੀ ਅਸੀਂ ਡਿਟेक्ट ਕੀਤੀ ਠੀਕ ਹੈ ਜੀ A1 ਪੰਜਾਬੀ ਟੀਵੀ ਦੇ ਲਈ ਪਟਿਆਲਾ ਤੋਂ ਬਲਜੀਤ ਸਰਨਾ ਰਿਪੋਰਟ